ਕੀ ਕਹਿਣਾ ਚਾਹੋਗੇ ਜੀ?
ਮੈਂ ਅੱਜ lion Davinderpal Arora, multiple chairperson Food for Hunger, ਅੱਜ ਫਗਵਾੜਾ ਦੇ ਵਿੱਚ ਆਇਆ ਹੋਇਆ। ਅੱਜ ਗੁਰਦੀਪ ਸਿੰਘ ਕੰਗ ਜੀ ਔਰ ਉਹਨਾਂ ਦੀ ਪੂਰੀ ਟੀਮ ਬਾਬਾ ਬਾਲਕ ਨਾਥ ਸੰਮਤੀ ਦੇ ਨਾਲ ਮਿਲ ਕੇ ਬਾਨਵੇਂ ਰਾਸ਼ਨ ਵੰਡ ਸਮਾਰੋਹ ਕਰ ਰਹੇ ਆ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਰਦੀਪ ਸਿੰਘ ਕੰਗ, ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ ਹਾਂ ਕਿ ਜਿਹੜੇ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ ਨੀਡੀਆਂ ਨੂੰ ਰਾਸ਼ਨ ਵੰਡ ਰਹੇ ਆ। ਇਹ ਲਗਾਤਾਰ ਬਾਨਵੇਂ ਮਹੀਨੇ ਹੋ ਗਏ ਆ। ਮੈਂ ਡਿਸਟ੍ਰਿਕਟ ਵੱਲੋਂ ਔਰ ਡਿਸਟ੍ਰਿਕਟ ਦੀ ਪੂਰੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। Thank you very much.
ਜੈ ਬਾਬੇ ਦੀ। ਬਾਬੇ ਦੀ ਕਿਰਪਾ ਨਾਲ ਅੱਜ ਸਾਡੀ ਅਹ, ਜਿਹੜੀ ਬਾਬਾ ਬਾਲਕ ਸੇਵਾ ਸੰਮਤੀ ਆ ਔਰ ਲਾਇਨਸ ਇੰਟਰਨੈਸ਼ਨਲ ਨੂੰ ਅੱਜ ਸਾਨੂੰ ਬਾਨਵੇਂ ਰਾਸ਼ਨ ਵੰਡ ਸਮਾਰੋਹ, ਅੱਜ ਸਾਡੇ ਮਹਿਮਾਨ ਮੁੱਖ ਮਹਿਮਾਨ ਸੀ ਜੀ ਅਮਰਜੀਤ ਸਿੰਘ ਜੀ ਐਨ ਆਰ I ਔਰ ਸਾਡੇ ਵਿਸ਼ੇਸ਼ ਮਹਿਮਾਨ ਸਾਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਆ ਸਾਡੇ ਬਾਅਦ ਡਿਸਟ੍ਰਿਕਟ ਗਵਰਨਰ ਦਵਿੰਦਰਪਾਲ ਅਰੋੜਾ ਜੀ, multiple chairman Food for Hunger। ਅੱਜ ਇਹਨਾਂ ਨੇ ਆ ਕੇ ਅੱਜ ਰਾਸ਼ਨ ਸ਼ੁਰੂਆਤ ਕੀਤੀ ਹੈ ਔਰ ਸਾਨੂੰ ਆਸ਼ੀਰਵਾਦ ਦਿੱਤਾ ਔਰ ਹਮੇਸ਼ਾ ਨੂੰ ਹਮੇਸ਼ਾ ਸਾਡੇ ਗਵਰਨਰ ਸਾਹਿਬ ਮੋਟੀਵੇਟ ਕਰਦੇ ਜੋ ਅਸੀਂ ਸਮਾਜ ਸੇਵਾ ਕੰਮ ਕਰਦੇ ਹਾਂ, ਗਾਂਹ ਗਾਂਹ ਹੋਰ ਕਰੀਏ। ਔਰ ਇਹੀ ਅਪੀਲ ਹੈ ਸਾਰਿਆਂ ਨੂੰ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਚਾਹੇ ਇੱਕ ਨੇ ਬਾਂਹ ਫੜੀਏ, ਜਿੰਨੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ। ਔਰ ਸਾਰਿਆਂ ਨੇ ਬਾਬਾ ਦੀ ਕਿਰਪਾ ਨਾਲ ਹਮੇਸ਼ਾ ਇੱਦਾਂ ਲਗਾਤਾਰ ਚੱਲਦੇ ਰਹੋਗੇ, ਲਗਾਤਾਰ ਕੰਮ ਇਹ ਸਾਡਾ ਆਪਣਾ ਚੱਲਦਾ ਰਹੂਗਾ ਜੀ। ਜੈ ਬਾਬੇ ਦੀ।